ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ
ਬੰਦਨ,
ਸਿਮਰੋ ਅੰਗਦ ਦੂਖ ਨਿਕੰਦਨ। ਗੁਰੂ ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ। ਸ਼੍ਰੀ ਗੁਰੂ ਰਾਮਦਾਸ ਗੁਣ ਗਾਉ। ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਸ਼੍ਰੀ ਹਰਿ ਗੋਬਿੰਦ ਸੁਮਤ ਪਰਕਾਸ਼ਕ। ਸ਼੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਸ਼੍ਰੀ ਹਰਿ ਕ੍ਰਿਸ਼ਨ ਮਨਾਉ
ਜੋਰੀ। ਬਹੋਰੀ।
ਗੁਰੂ ਤੇਗ ਬਹਾਦਰ ਪਰਮ ਕਿਰਪਾਲਾ, ਪਰਮ
ਕਿਰਪਾਲਾ।
ਸ਼੍ਰੀ ਗੁਰੂ ਗੋਬਿੰਦ ਸਿੰਘ
ਬਿਸਾਲਾ।
ਧਰੋ ਧਰਾ ਪਰ ਪੁਨ ਪੁਨ ਸੀਸਾ, ਪੁਨ ਪੁਨ
ਸੀਸਾ।
ਬੰਦਉ ਬਾਰ ਬਾਰ
ਜਗਦੀਸਾ।
ਏਕ ਓੰਕਾਰਾ ਸਤਿਗੁਰੂ
ਤਿਹ ਪ੍ਰਸਾਦ ਸਚ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਵਿਨਾਸ਼ਨ ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਵਿਨਾਸ਼ਨ ਦੋਹਰਾ।
ਸੋਏ। ਸੋਏ। ਪੈੜੇ ਸਿੱਖ ਕੋ ਦੇਖਨ ਕੀਜੈ, ਪ੍ਰਾਨ ਸੰਗਲੀ ਇਸ ਕੋ ਦੀਜੈ। ਪਾਠ ਸੁਨ ਕੈ ਸਭ ਹੀ ਹਰਖਾਏ, ਭਾਂਤ ਭਾਂਤ ਕੀ ਭੇਟ ਚੜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਪਿਛਲੇ ਪਹਿਰਾਂ ਦੇ ਦੀਵਾਨ ਸਜਾਉਂਦੇ ਹੋਏ ਆਪ ਜੀ ਗੁਰੂ ਚਰਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਓ ਲੜੀਵਾਰ ਇਤਿਹਾਸ ਦੀ ਕਥਾ ਵਿਚਾਰ ਨਾਲ ਜੁੜਨਾ ਕਰੀਏ ਜੀ। ਆਪਾਂ ਕਥਾ ਸਰਵਣ ਕਰ ਰਹੇ ਸੀ ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪੈੜਾ ਨਾਮ ਦੇ ਸਿੱਖ ਨੂੰ ਸੰਗਲਾ ਦੀਪ ਭੇਜਣਾ ਕੀਤਾ ਕਿ ਉੱਥੇ ਧੰਨ ਗੁਰੂ ਨਾਨਕ ਦੇਵ ਜੀ ਇੱਕ ਪੋਥੀ ਲਿਖ ਕੇ ਛੱਡ ਗਏ ਸਨ, ਜਿਸ ਦਾ ਨਾਮ ਹੈ ਪ੍ਰਾਣ ਸੰਗਲੀ। ਉਹ ਪੋਥੀ ਲੈ ਕੇ ਆਓ, ਤੇ ਨਾਲ ਉਸ ਨੂੰ ਇੱਕ ਚਿੱਠੀ, ਇੱਕ ਹੁਕਮਨਾਮਾ ਲਿਖ ਕੇ ਦੇ ਦਿੱਤਾ ਜੋ ਕਿ ਰਾਜੇ ਨੂੰ ਲਿਖਿਆ ਗਿਆ। ਉਹ ਪੋਥੀ ਭਾਵੇਂ ਪਹਿਲੇ ਪਾਤਸ਼ਾਹ ਨੇ ਰਾਜਾ ਸ਼ਿਵਨਾਮ ਨੂੰ ਦਿੱਤੀ ਸੀ, ਉਹ ਪੋਥੀ ਅੱਗੇ ਤੋਂ ਅੱਗੇ ਹੁਣ ਉਸ ਦੇ ਪੋਤਰੇ ਕੋਲ ਹੈ। ਔਰ ਰਾਜਾ ਦੱਸ ਕੇ ਵੀ ਗਿਆ ਕਿ ਗੁਰੂ ਨਾਨਕ ਦਾ ਕੋਈ ਸਿੱਖ ਆਵੇਗਾ, ਉਹਨੂੰ ਇਹ ਪੋਥੀ ਦੇਣੀ ਆ। ਤਾਂ ਇਸ ਤਰ੍ਹਾਂ ਗੁਰੂ ਪਿਆਰਿਓ ਭਾਈ ਪੈੜਾ ਉਹ ਹੁਕਮਨਾਮਾ ਲੈ ਕੇ ਸੰਗਲਾ ਦੀਪ ਦੇ ਰਾਜ ਵਿੱਚ ਪਹੁੰਚਦਾ ਹੈ ਤੇ ਰਾਜਧਾਨੀ ਵਿੱਚ ਜਾ ਕੇ ਉਸ ਰਾਜਕੁਮਾਰ ਨੂੰ ਮਿਲਦਾ ਹੈ ਤੇ ਉਸ ਨੂੰ ਗੁਰੂ ਪਾਤਸ਼ਾਹ ਜੀ ਦਾ ਲਿਖਿਆ ਹੁਕਮਨਾਮਾ ਦਿਖਾਉਂਦਾ, ਜਿਸ ਨੂੰ ਲੈ ਕਰਕੇ ਦਰਸ਼ਨ ਕਰਕੇ ਉਹ ਰਾਜਾ ਬੜਾ ਖੁਸ਼ ਹੁੰਦਾ ਹੈ। ਆਪਣੇ ਮੱਥੇ ਤੇ ਲਾਉਂਦਾ, ਸੀਸ ਤੇ ਲਾਉਂਦਾ, ਸਿਰ ਤੇ ਲਾਉਂਦਾ, ਅੱਖਾਂ ਤੇ ਲਾਉਂਦਾ ਔਰ ਨਮਸਕਾਰਾਂ ਕਰਦਾ, ਮਾਨੋ ਚਿੱਠੀ ਨਹੀਂ, ਖੁਦ ਗੁਰੂ ਸਾਹਿਬ ਦੇ ਦਰਸ਼ਨ ਹਨ। ਵਾਹੋ ਵਾਹੋ ਬਾਣੀ ਹੀ ਪਰਮੇਸ਼ਰ ਹੈ, ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤੇ ਜੇਵੜ ਅਵਰ ਨ ਕੋਇ। ਸੋ ਇਸੇ ਤਰ੍ਹਾਂ ਹੀ ਬੜਾ ਸਤਿਕਾਰ ਕਰਦਾ, ਭਾਈ ਪੈੜੇ ਨੂੰ ਆਪਣੇ ਘਰ ਲੈ ਜਾਂਦਾ, ਫਿਰ ਸੰਗਤਾਂ ਨੂੰ ਇਕੱਠੀਆਂ ਕਰਦਾ, ਸਾਰਿਆਂ ਨੂੰ ਦਰਸ਼ਨ ਕਰਾਉਂਦਾ, ਗੱਲਬਾਤ ਚੱਲਦੀ ਆ। ਕਿਵੇਂ ਭਾਈ ਪੈੜਾ ਉੱਥੋਂ ਇਹ ਸੰਗਲਾ ਦੀਪ ਚੋਂ ਪੋਥੀ ਲੈ ਕੇ ਵਾਪਸ ਆਉਂਦਾ, ਇਹ ਵਿਚਾਰਾਂ ਅੱਜ ਆਪਾਂ ਆਰੰਭ ਕਰਕੇ ਸਰਵਣ ਕਰਾਂਗੇ। ਉਸ ਤੋਂ ਪਹਿਲਾਂ ਆਪਣੀਆਂ ਤੇ ਦਾਸਾਂ ਦੀਆਂ ਗੁਰਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਹਰਾ।
ਪੈੜੇ ਸਿੱਖ ਕੋ ਦੇਖਨ ਕੀਜੈ, ਪ੍ਰਾਣ ਸੰਗਲੀ ਇਸ ਕੋ ਦੀਜੈ।
ਜੋ ਹੁਕਮਨਾਮਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਲਿਖਣਾ ਕੀਤਾ, ਉਸ ਉੱਪਰ ਲਿਖਿਆ ਹੈ ਕਿ ਸਾਡਾ ਸਿੱਖ ਹੈ ਜਿਸ ਦਾ ਨਾਮ ਪੈੜਾ ਹੈ, ਔਰ ਜਿਹੜੀ ਤੁਹਾਡੇ ਕੋਲ ਸਾਡੀ ਪੋਥੀ ਪਈ ਹੈ, ਪਹਿਲੇ ਪਾਤਸ਼ਾਹ ਬਾਬਾ ਨਾਨਕ ਤੁਹਾਡੇ ਵੱਡਿਆਂ ਨੂੰ ਦੇ ਗਿਆ ਸੀ, ਉਹ ਪੋਥੀ ਭਾਈ ਪੈੜੇ ਨੂੰ ਦੇਣੀ ਕਰੋ ਜੀ।
ਪਠ ਸੁਨ ਕੈ ਸਭ ਹੀ ਹਰਖਾਏ, ਭਾਂਤ ਭਾਂਤ ਕੀ ਭੇਟ ਚੜਾਏ।
ਔਰ ਗੁਰੂ ਪਿਆਰਿਓ, ਜਿਸ ਵੇਲੇ ਹੁਕਮਨਾਮਾ ਰਾਜੇ ਨੇ ਪੜ੍ਹਿਆ ਤੇ ਜਨਤਾ ਨੇ ਸੁਣਿਆ, ਸਾਰੇ ਹੀ ਬੜੇ ਖੁਸ਼ ਹੋਏ ਔਰ ਸਾਰੇ ਜਿਹੜੇ ਹਨ ਸਤਿਗੁਰੂ ਪਾਤਸ਼ਾਹ ਜੀ ਨੂੰ ਬਹੁਤ ਸਾਰੀਆਂ ਉਸ ਹੁਕਮਨਾਮੇ ਦੇ ਅੱਗੇ ਭੇਟਾਵਾਂ ਮੱਥੇ ਟੇਕਦੇ ਹਨ।
ਕਹਿ ਲਗ ਕਹੋ ਉਛਾਹੋ ਸੋ ਕਰਿਓ, ਦਰਸ਼ਨ ਜਨ ਸਤਿਗੁਰੂ ਨਿਰਹਰਿਓ।
ਔਰ ਭਾਈ ਸਾਹਿਬ ਭਾਈ ਸੰਤੋਖ ਸਿੰਘ ਕਵੀ ਲਿਖਦੇ ਹਨ ਕਿ ਮੈਂ ਕੀ ਦੱਸਾਂ ਤੁਹਾਨੂੰ, ਕਿੱਥੋਂ ਤੱਕ ਦੱਸਾਂ ਕਿ ਉਸ ਵੇਲੇ ਜਿਹੜੀ ਸੰਗਤ ਹੈ ਸੰਗਲਾ ਦੀਪ ਦੀ, ਜਾਂ ਜੋ ਰਾਜਕੁਮਾਰ ਆ ਉਸ ਨੂੰ ਕਿਤਨੀ ਖੁਸ਼ੀ ਹੋਈ ਜੀ।
ਸਿੱਖੀ ਰੀਤ ਦੇਖ ਕਰ ਤਹਾ, ਅਚਰਜ ਸਹਿਤ ਸੁ ਪੈੜਾ ਰਹਾ।
ਇਸ ਤਰ੍ਹਾਂ ਭਾਈ ਪੈੜਾ ਜੀ ਨੇ ਗੁਰਮਤਿ ਅਨੁਸਾਰ ਉੱਥੇ ਜਾਣਾ ਕੀਤਾ ਹੈ। ਉੱਥੇ ਜਾ ਕੇ ਵੀ ਆਪਣੀ ਸਿੱਖੀ ਰੀਤ ਨੂੰ, ਨਿਤਨੇਮ ਨੂੰ ਨਿਭਾਉਣਾ ਕੀਤਾ ਹੈ ਔਰ ਰਾਜੇ ਦੇ ਕੋਲ ਰਹਿਣ ਲੱਗਿਆ ਹੈ ਜੀ।
ਧੰਨ ਗੁਰੂ ਨਾਨਕ ਨਿਰਧਾਰੋ, ਅਵਨੀ ਮੰਡਲ ਸਗਲ ਉਦਾਰੋ।
ਔਰ ਉੱਥੇ ਫਿਰ ਇਹ ਵਿਚਾਰਾਂ ਵੀ ਹੋਈਆਂ ਕਿਸ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਜੀ ਨੇ ਸਾਰੀ ਧਰਤੀ ਦੇ ਚੱਕਰ ਲਾਏ, ਉਦਾਸੀਆਂ ਕੀਤੀਆਂ ਔਰ ਅਵਨੀ ਮੰਡਲ ਧਰਤੀ ਤੇ ਰਹਿਣ ਵਾਲੇ ਲੋਕਾਂ ਦਾ ਕਿਵੇਂ ਉਧਾਰ ਕੀਤਾ ਹੈ ਜੀ।
ਕੇਤਿਕ ਦਿਨ ਰਹਿ ਸਭ ਸੁਖ ਪਾਏ, ਪੁਨ ਚਲੀ ਬਹਿਤ ਬਾਕ ਅਲਾਏ।
ਕਈ ਦਿਨ ਭਾਈ ਪੈੜੇ ਨੂੰ ਰਾਜਕੁਮਾਰ ਨੇ, ਰਾਜੇ ਨੇ ਆਪਣੇ ਕੋਲ ਰੱਖਣਾ ਕੀਤਾ ਗੁਰੂ ਪਿਆਰਿਓ। ਫਿਰ ਇੱਕ ਦਿਨ ਭਾਈ ਪੈੜਾ ਕਹਿਣ ਲੱਗਿਆ, ਜੀ ਹੁਣ ਸਾਨੂੰ ਆਗਿਆ ਦਿਓ ਤਾਂ ਕਿ ਅਸੀਂ ਪੋਥੀ ਲੈ ਕੇ ਗੁਰੂ ਸਾਹਿਬ ਨੂੰ ਦਰਸ਼ਨ ਦਈਏ, ਉਹਨਾਂ ਦੇ ਦਰਸ਼ਨ ਕਰੀਏ ਜੀ।
ਬਹੁ ਮੋਲੀ ਵਥ ਨਿਰਪ ਨੈ ਦੀਨ, ਪ੍ਰਾਨ ਸੰਗਲੀ ਸੌਂਪਨ ਕੀਨ।
ਉਹ ਕੀਮਤੀ ਗ੍ਰੰਥ ਅਤੇ ਹੋਰ ਬਹੁਤ ਸਾਰੀਆਂ ਕੀਮਤੀ ਭੇਟਾਵਾਂ ਰਾਜੇ ਨੇ ਇਸ ਸਿੱਖ ਨੂੰ ਗੁਰੂ ਸਾਹਿਬ ਦੇ ਚਰਨਾਂ ਵਿੱਚ ਦੇਣ ਲਈ ਦਿੱਤੀਆਂ ਹਨ ਅਤੇ ਬੜੇ ਪ੍ਰਾਣ ਸਹਿਤ ਪ੍ਰਾਣ ਸੰਗਲੀ ਪੋਥੀ ਸੌਂਪੀ ਹੈ।
ਆਪਣੀ ਬਿਨੈ ਲਿਖੀ ਅਰਦਾਸ, ਮਮ ਮਸਤਕ ਤੁਮ ਚਰਨਨ ਪਾਸ।
ਉਸ ਆਪਣੇ ਵੱਲੋਂ ਰਾਜਾ ਚਿੱਠੀ ਵੀ ਲਿਖਦਾ ਹੈ, ਜਿਸ ਦੇ ਵਿੱਚ ਅਰਦਾਸ ਮਤਲਬ ਬੇਨਤੀ ਲਿਖਦਾ ਹੈ ਕਿ ਮਹਾਰਾਜ ਮੇਰਾ ਸੀਸ ਤੁਹਾਡੇ ਚਰਨਾਂ ਵਿੱਚ ਹੈ, ਮੇਰੀ ਨਮਸਕਾਰ ਪ੍ਰਵਾਨ ਕਰਿਓ ਜੀ।
ਮੰਜੀ ਪਰ ਬੈਠੇ ਨ੍ਰਿਪ ਜੋਈ, ਗੁਰੂ ਜਾਨ ਪੂਜੈ ਸਭ ਕੋਈ।
ਧੰਨ ਗੁਰੂ ਨਾਨਕ ਦੇਵ ਜੀ ਜਿੱਥੇ ਪ੍ਰਾਣ ਸੰਗਲੀ ਪੋਥੀ ਦੇ ਕੇ ਆਏ ਸਨ ਸ਼ਿਵਨਾਭ ਨੂੰ, ਉੱਥੇ ਉਸ ਨੂੰ ਉਸ ਇਲਾਕੇ ਦਾ ਗੁਰੂ ਵੀ ਬਣਾਤਾ ਸੀ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ। ਤੇ ਉਹ ਰਾਜਾ ਫਿਰ ਅੱਗੇ ਆਪਣੇ ਪੁੱਤਰ ਨੂੰ, ਪੋਤਰੇ ਨੂੰ ਗੱਦੀ ਦਿੰਦੇ ਰਹੇ ਵੀ ਇੱਥੇ ਸਿੱਖੀ ਦਾ ਇੱਦਾਂ ਪ੍ਰਚਾਰ ਕਰੋ। ਤਾਂ ਇਸ ਕਰਕੇ ਜਿਹੜਾ ਵੀ ਰਾਜਾ ਉਸ ਮੰਜੀ ਤੇ ਬਹਿੰਦਾ ਸੀ, ਦੁਨੀਆ ਉਸ ਨੂੰ ਗੁਰੂ ਵਾਂਗੂ ਹੀ ਪੂਜਦੇ ਸਨ।
ਲੈ ਪੋਥੀ ਹੋਏ ਬਿਦਾ ਪਧਾਰਾ, ਸਤਿਗੁਰ ਮਹਿਮਾ ਮਹਾ ਵਿਚਾਰਾ।
ਔਰ ਗੁਰੂ ਪਿਆਰਿਓ, ਇਸ ਤਰ੍ਹਾਂ ਭਾਈ ਪੈੜਾ ਜੀ ਪੋਥੀ ਆਪਣੇ ਨਾਲ ਲੈ ਕਰਕੇ ਵਾਪਸ ਅੰਮ੍ਰਿਤਸਰ ਨੂੰ ਚੱਲ ਪਏ ਜੀ।
ਬੜ ਪ੍ਰਤਾਪ ਪੂਰਨ ਸਭ ਭੂ ਪਰ, ਜਹ ਕਹੀਂ ਛਾਏ ਰਹਿਓ ਸਭ ਊਪਰ।
ਧੰਨ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਵੱਡਾ ਪ੍ਰਤਾਪ ਹੈ, ਸਾਰੀ ਧਰਤੀ ਉੱਤੇ ਛਾਇਆ ਹੋਇਆ ਹੈ।
ਮਗ ਮਹਿ ਆਵਤ ਸੰਗਤ ਹੀਰੀ, ਇਸ ਕੀ ਪੂਜਾ ਹੋਤ ਬਡੇਰੇ।
ਇਸ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਜੀ ਦੂਰ ਦੂਰ ਤੱਕ ਗਏ ਹਨ। ਸੰਗਤਾਂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਬਹੁਤ ਹੈ। ਜਦੋਂ ਪਤਾ ਲੱਗਦਾ ਕਿ ਇਹ ਜਿਹੜਾ ਸਿੱਖ ਹੈ ਜਿਹਦੇ ਸਿਰ ਉੱਪਰ ਇੱਕ ਪੋਥੀ ਵਿਰਾਜਮਾਨ ਕੀਤੀ ਹੋਈ ਆ, ਇਹ ਗੁਰੂ ਨਾਨਕ ਦਾ ਸਿੱਖ ਹੈ, ਤੇ ਲੋਕ ਇਹਦਾ ਬੜਾ ਆਦਰ ਭਾਵ ਕਰਦੇ, ਸਤਿਕਾਰ ਕਰਦੇ ਹਨ।
ਕਰਮ ਕਰ ਲੰਘਿਓ ਪੰਥ ਵਿਸਾਲਾ, ਗੰਗਾ ਤੀਰ ਆਏ ਜਹ ਕਾਲਾ।
ਇਸ ਤਰ੍ਹਾਂ ਗੁਰੂ ਪਿਆਰੋ ਚਲੋ ਚਾਲ ਚਲੋ ਚਾਲ, ਇਹ ਪੈੜਾ ਨਾਮ ਦਾ ਸਿੱਖ ਜਿਹੜਾ ਹੈ ਚੱਲਦਾ ਹੋਇਆ ਗੋਇੰਦਵਾ ਆਪਣਾ ਅੰਮ੍ਰਿਤਸਰ ਸਾਹਿਬ ਦੇ ਨੇੜੇ ਪਹੁੰਚਦਾ। ਉਸ ਤੋਂ ਪਹਿਲਾਂ ਗੰਗਾ ਜੋ ਹਰਿਦੁਆਰ ਦੇ ਵਿੱਚ ਇੱਕ ਨਦੀ ਵਗਦੀ ਹੈ, ਇਸ ਗੰਗਾ ਦਰਿਆ ਦੇ ਕਿਨਾਰੇ ਆਉਂਦਾ ਹੈ।
ਏਕ ਸਾਧ ਟੀਕੋ ਤਬ ਦੇਖਾ, ਸਿਰ ਪੋਥੀ ਲਖ ਅਚਰਜ ਪੇਖਾ।
ਔਰ ਜਦੋਂ ਗੰਗਾ ਨੂੰ ਪਾਰ ਕਰਨ ਲੱਗਿਆ ਦਰਿਆ ਨੂੰ, ਤੇ ਇੱਥੇ ਇੱਕ ਸਾਧ ਬੈਠਾ ਹੈ। ਉਹ ਸਾਧ ਨੇ ਸਿੱਖ ਨੂੰ ਦੇਖਿਆ ਹੈ ਤੇ ਉਸ ਨੇ ਕੀ ਦੇਖਿਆ ਹੈ ਕਿ ਇਹਦੇ ਸਿਰ ਉੱਪਰ ਇੱਕ ਪੋਥੀ ਹੈ, ਪਰ ਦੇਖ ਕੇ ਇੱਕ ਗੱਲੋਂ ਬੜਾ ਹੈਰਾਨ ਹੁੰਦਾ ਹੈ।
ਨਿਰਾਧਾਰ ਪੋਥੀ ਸਿਰ ਆਵੈ, ਦੇਖੀ ਸਾਧ ਨ ਕਿਸ ਦ੍ਰਿਸ਼ਟਾਵੈ।
ਕਹਿਣ ਲੱਗੇ ਉਹ ਸਾਧ ਨੇ ਕੀ ਦੇਖਿਆ ਆਪਣੇ ਦਿਵ ਦ੍ਰਿਸ਼ਟੀ ਦੇ ਨਾਲ ਕਿ ਇਹ ਸਿੱਖ ਦੇ ਸਿਰ ਉੱਪਰ ਇੱਕ ਪੋਥੀ ਹੈ ਜਿਹੜੀ ਕਿ ਸਿਰ ਤੋਂ ਉੱਚੀ ਜਾ ਰਹੀ ਹੈ।
ਦੇਖ ਅਜ਼ਮਤ ਭਾ ਆਵਤ ਸਾਥ, ਕਰ ਡੇਰਾ ਪੂਛੀ ਸਭ ਗਾਥ।
ਇਸ ਕਰਾਮਾਤ ਕਾਰਨ ਇਸ ਨੇ ਜਾ ਕੇ ਉਹ ਸਿੱਖ ਨੂੰ ਮਿਲਣਾ ਕੀਤਾ, ਉਹਦੇ ਕੋਲ ਡੇਰਾ ਕੀਤਾ, ਮਲ ਬੈਠਣਾ ਕੀਤਾ ਤੇ ਉਹਦੇ ਨਾਲ ਗੱਲਬਾਤ ਕਰਦਾ ਹੈ।
ਕੌਣ ਅਹੋ ਤੁਮ ਕਹਤੇ ਆਏ, ਕੈਸੀ ਪੋਥੀ ਦੇਹੋ ਦਿਖਾਏ।
ਫਿਰ ਪੁੱਛਣ ਲੱਗਿਆ, ਭਾਈ ਸਾਹਿਬ ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਇਹ ਜੋ ਤੁਹਾਡੇ ਕੋਲ ਪੋਥੀ ਹੈ ਇਹਦੇ ਵਿੱਚ ਕੀ ਲਿਖਿਆ, ਸਾਨੂੰ ਦਰਸ਼ਨ ਕਰਾਓ ਜੀ।
ਕਰੋ ਕਿਰਪਾ ਮੋਹਿ ਸਾਧੂ ਜਾਨ, ਲੈ ਆਇਓ ਦਰਸ਼ਨ ਇਛ ਠਾਨ।
ਸਾਧੂ ਕਹਿੰਦਾ ਮੈਨੂੰ ਇੱਛਾ ਹੈ, ਮੈਂ ਤੁਹਾਡੀ ਇਹ ਪੋਥੀ ਦੇ ਦਰਸ਼ਨ ਕਰਨੇ ਚਾਹੁੰਦਾ ਹਾਂ।
ਸੁਣ ਕਰ ਪੈੜੀ ਬੇਨਤੀ ਠਾਨੀ, ਸਿੰਗਲ ਦੀਪ ਤੇ ਪੋਥੀ ਆਨੀ।
ਭਾਈ ਪੈੜਾ ਕਹਿਣ ਲੱਗਿਆ, ਬਈ ਇੱਕ ਪੋਥੀ ਹੈ ਗੁਰੂ ਨਾਨਕ ਪਾਤਸ਼ਾਹ ਦੀ, ਜਿਹੜੀ ਮੈਂ ਸੰਗਲਾ ਦੀਪ ਤੋਂ ਲੈ ਕੇ ਆਇਆ ਹਾਂ।
ਅੰਮ੍ਰਿਤਸਰ ਗੁਰ ਅਰਜਨ ਧੀਰ, ਚਲ ਦੇਖੋ ਤੁਮ ਤਿਨ ਕੋ ਤੀਰ।
ਇਹ ਪੋਥੀ ਰਸਤੇ ਵਿੱਚ ਨਹੀਂ ਖੋਲ੍ਹ ਸਕਦਾ ਮੈਂ, ਮੈਨੂੰ ਹੁਕਮ ਨਹੀਂ ਹੈ। ਤੂੰ ਮੇਰੇ ਨਾਲ ਚੱਲ ਅੰਮ੍ਰਿਤਸਰ, ਗੁਰੂ ਅਰਜਨ ਦੇਵ ਜੀ ਦੇ ਕੋਲ ਜਾ ਕੇ ਦਰਸ਼ਨ ਕਰ ਲੈਣੇ।
ਗੁਰ ਆਗਿਆ ਮੁਝ ਖੋਲੋ ਨਾਹੀ, ਯਾ ਤੇ ਤੁਮ ਪਹਿ ਬੇਨਤੀ ਪ੍ਰਾਹੀ।
ਮੈਨੂੰ ਗੁਰੂ ਦਾ ਹੁਕਮ ਹੈ ਕਿ ਰਸਤੇ ਵਿੱਚ ਇਹ ਪੋਥੀ ਨਹੀਂ ਖੋਲ੍ਹਣੀ, ਇਸ ਕਰਕੇ ਮੈਂ ਆਪ ਜੀ ਨੂੰ ਇਹ ਪੋਥੀ ਨੂੰ ਖੋਲ੍ਹ ਕੇ ਦਰਸ਼ਨ ਨਹੀਂ ਕਰਵਾ ਸਕਦਾ।
ਸੁਨ ਬਚ ਸਾਧ ਹਿਰਦੈ ਆਸ ਠਾਨੀ, ਚੱਲ ਦੇਖੋ ਗੁਰ ਕੇ ਨਿਕਟਾਨੀ।
ਤੋ ਸਾਧੂ ਕਹਿੰਦਾ ਚੱਲ ਭਾਈ ਫਿਰ ਗੁਰੂ ਸਾਹਿਬ ਕੋਲੇ ਚੱਲ ਕੇ ਦੇਖ ਲਵਾਂਗੇ।
ਨਿਸ ਬਤੀਤ ਕਰ ਪ੍ਰਾਤ ਸਨਾਨੇ, ਗੰਗ ਮਾਤ ਪਦ ਬੰਤ ਸਿਦਾਨੇ।
ਇਸ ਤਰ੍ਹਾਂ ਗੁਰੂ ਪਿਆਰਿਓ ਰਾਤ ਉਹਨਾਂ ਨੇ ਉੱਥੇ ਕੱਟੀ ਆ। ਦੂਸਰਾ ਦਿਨ ਚੜ੍ਹਿਆ, ਇਸ਼ਨਾਨ ਕੀਤਾ ਤੇ ਗੰਗਾ ਦਰਿਆ ਤੋਂ ਅੱਗੇ ਚਾਲੇ ਪਾ ਦਿੱਤੇ ਐ।
ਪੈੜਾ ਸਾਧ ਜੁਗਮ ਚਲ ਆਵੈ, ਮਗ ਮਹਿ ਅਰ ਚਰਚਾ ਕਰ ਬਿਗਸਾਵੈ।
ਭਾਈ ਪੈੜਾ ਤੇ ਉਹ ਸਾਧੂ ਦੋਨੇ ਤੁਰੇ ਆ ਰਹੇ ਹਨ, ਰਸਤੇ ਵਿੱਚ ਗੁਰੂ ਦੀਆਂ ਗੱਲਾਂ ਕਰਦੇ।
ਪੈੜੇ ਉਪਜਿਓ ਕਛ ਹੰਕਾਰਾ, ਗੁਰ ਕਿਰਪਾ ਬੜ ਕਾਰਜ ਸਾਰਾ।
ਤਾਂ ਗੁਰੂ ਪਿਆਰਿਓ ਕਈ ਵਾਰੀ ਸੇਵਾ ਤੇ ਸਿਮਰਨ ਵੀ ਹੰਕਾਰ ਬਣ ਜਾਂਦਾ ਮਨੁੱਖ ਦਾ। ਤਾਂ ਕਹਿੰਦੇ ਪੈੜੇ ਦੇ ਮਨ ਵਿੱਚ ਇੱਕ ਹੰਕਾਰ ਪੈਦਾ ਹੋ ਗਿਆ ਕਿ ਮੈਂ ਗੁਰੂ ਅਰਜਨ ਦੇਵ ਜੀ ਦਾ ਕਿੱਡਾ ਵੱਡਾ ਕੰਮ ਕੀਤਾ ਹੈ। ਮੈਂ ਅੰਮ੍ਰਿਤਸਰ ਤੋਂ ਚੱਲ ਕੇ ਸੰਗਲਾ ਦੀਪ ਗਿਆ ਤੇ ਉੱਥੋਂ ਇਹ ਪੋਥੀ ਲੈ ਕੇ ਆਇਆ ਹਾਂ।
ਆਨ ਸੁਧਾਸਰ ਡੇਰਾ ਠਾਨਾ, ਪੈੜਾ ਆਪਣੇ ਧਾਮ ਸਿਧਾਨਾ।
ਤੇ ਗੁਰੂ ਪਿਆਰੋ ਭਾਈ ਪੈੜੇ ਦਾ ਘਰ ਵੀ ਅੰਮ੍ਰਿਤਸਰ ਦੇ ਇਲਾਕੇ ਵਿੱਚ ਹੀ ਸੀਗਾ। ਇਹਨੇ ਸੁਧਾਸਰ ਆ ਉਤਾਰਾ ਕੀਤਾ ਤੇ ਫਿਰ ਆਪਣੇ ਘਰ ਚਲਿਆ ਗਿਆ ਹੈ।
ਪੋਥੀ ਖੋਲ ਪਠੀ ਤਿਨ ਸਾਰੀ, ਕਲਾ ਜੋਗ ਕੀ ਸਕਲ ਉਚਾਰੀ।
ਔਰ ਇਸ ਨੇ ਗੁਰੂ ਸਾਹਿਬ ਦਾ ਬਚਨ ਭੰਗ ਕਰ ਦਿੱਤਾ ਹੈ। ਆਪਣੇ ਘਰ ਵਿੱਚ ਬੈਠ ਕੇ ਇਹਨੇ ਉਹ ਪੋਥੀ ਖੋਲ੍ਹੀ ਆ ਤੇ ਖੋਲ੍ਹ ਕੇ ਉਹਦੇ ਵਿੱਚੋਂ ਜਿਹੜੀ ਹੱਠ ਯੋਗ ਤੇ ਸਹਿਜ ਯੋਗ ਦੀਆਂ ਵਿਚਾਰਾਂ ਲਿਖੀਆਂ ਉਹ ਪੜ੍ਹੀਆਂ ਹਨ।
ਦੁਰਲਭ ਬਾਤ ਅਦਭੁਤ ਗਤ ਦੇਖ, ਸਾਧੇ ਜਿਸ ਅਜਮਤ ਜੋ ਵਿਸੇਖ।
ਤੋ ਜਿਹੜੀ ਸਾਧਨਾ ਦੇ ਕਾਰਨ ਵੱਡੀ ਕਰਾਮਾਤੀ ਸ਼ਕਤੀ ਪ੍ਰਾਪਤ ਹੁੰਦੀ ਹੈ, ਉਹ ਬੇਅੰਤ ਸੁੰਦਰ ਬਚਨ ਇਸ ਪੋਥੀ ਵਿੱਚ ਲਿਖੇ ਹਨ।
ਪ੍ਰਭ ਮਾਇਆ ਤੇ ਚਿਤ ਪਰਮਾਇਸ, ਕਛ ਪ੍ਰਸੰਗ ਨਿਜ ਸਦਨ ਦੁਰਾਇਸ।
ਉਦੋਂ ਪੋਥੀਆਂ ਦੇ ਨਾ ਵਰਕੇ ਖੁੱਲ੍ਹੇ ਹੀ ਹੁੰਦੇ ਸੀ ਗੁਰੂ ਪਿਆਰਿਓ, ਅੱਜ ਕੱਲ੍ਹ ਤਾਂ ਆਪਾਂ ਜਲਦ ਬੰਨ੍ਹ ਦਿੰਦੇ ਹਾਂ। ਪੁਰਾਣੇ ਸਮੇਂ ਵੀ ਸਾਰੇ ਅੰਗ ਅੱਡੋ ਅੱਡ ਹੁੰਦੇ ਸੀ, ਲਿਖ ਕੇ ਉਹਨਾਂ ਦੀ ਵਾਰ ਧਰ ਕੇ ਉੱਤੋਂ ਧਾਗਾ ਬੰਨ੍ਹ ਦਿੱਤਾ ਜਾਂਦਾ। ਇਸ ਨੇ ਉਹ ਪੋਥੀ ਨੂੰ ਖੋਲ੍ਹਿਆ ਤੇ ਉਹਦੇ ਵਿੱਚੋਂ ਕੁਝ ਅੰਗ ਭਾਵ ਕੁਝ ਪੰਨੇ ਕੱਢ ਕੇ ਆਪਣੇ ਘਰ ਰੱਖ ਲਏ।
ਗੁਰਪਦ ਆਨ ਬੰਦਨਾ ਕੀਨ, ਪੋਥੀ ਭੇਟਾ ਪਾਤੀ ਦੀਨ।
ਔਰ ਫਿਰ ਇਸ ਨੇ ਗੁਰੂ ਅਰਜਨ ਦੇਵ ਨੂੰ ਆ ਮੱਥਾ ਟੇਕਿਆ ਪੋਥੀ ਭੇਟ ਕੀਤੀ ਆ, ਹੋਰ ਜੋ ਰਾਜੇ ਨੇ ਵਸਤੂਆਂ ਦਿੱਤੀਆਂ ਉਹ ਵੀ ਭੇਟ ਕੀਤੀਆਂ।
ਅੰਤਰ ਜਾਮੀ ਗੁਰੂ ਪਰਬੀਨ, ਤਿਨਹਿ ਕਰੀ ਜੋ ਸਭ ਲਖ ਦੀਨ।
ਹੁਣ ਕਹਿੰਦੇ ਗੁਰੂ ਸਾਹਿਬ ਤੋਂ ਕੀ ਲੁਕਿਆ ਸੀਗਾ? ਇਹ ਆਪਣੇ ਘਰ ਗਿਆ, ਘਰੇ ਕੁਝ ਵਿੱਚੋਂ ਅੰਗ ਕੱਢ ਕੇ ਪੱਥਰੇ ਦੇ ਕੁਝ ਰੱਖਿਆ ਘਰੇ। ਇਹ ਗੁਰੂ ਸਾਹਿਬ ਨੂੰ ਪਤਾ ਲੱਗਿਆ।
ਖੋਲ ਬਿਲੋਕੀ ਪਠ ਕਰ ਸੋਈ, ਅਨਿਕ ਵਿਧੀਨ ਸਿੱਧਦਾਇਕ ਜੋਈ।
ਫਿਰ ਸਤਿਗੁਰੂ ਪਾਤਸ਼ਾਹ ਨੇ ਉਹ ਪੋਥੀ ਖੋਲ੍ਹੀ ਆ, ਖੋਲ੍ਹ ਕੇ ਪੜ੍ਹਨ ਲੱਗੇ, ਜਿਹਦੇ ਵਿੱਚ ਅਨੇਕਾਂ ਤਰ੍ਹਾਂ ਦੀਆਂ ਵਿਧੀਆਂ ਸਿੱਧ ਕਰਨ ਯੋਗ ਲਿਖੀਆਂ ਸਨ।
ਆਦ ਅੰਤ ਲੋ ਪਠ ਕਰ ਸਾਰੀ, ਜਿਸ ਤੇ ਅਜ਼ਮਤ ਲਹਿ ਕਰ ਭਾਰੀ।
ਸਤਿਗੁਰਾਂ ਨੇ ਆਰੰਭ ਤੋਂ ਅੰਤ ਤੱਕ ਉਹ ਸਾਰੀ ਪੋਥੀ ਪੜ੍ਹ ਲਈ ਹੈ, ਜਿਸ ਤੋਂ ਭਾਰੀ ਕਰਾਮਾਤ ਪ੍ਰਾਪਤ ਹੁੰਦੀ ਸੀ।
ਸ੍ਰੀ ਅਰਜਨ ਤਬ ਹਿਰਦੈ ਵਿਚਾਰੀ, ਜੀਵ ਮੰਦ ਮਤ ਹੋਏ ਕਲ ਭਾਰੀ।
ਪਰ ਸਤਿਗੁਰੂ ਪਾਤਸ਼ਾਹ ਨੇ ਸਹਿਜ ਯੋਗ ਲਿਖਿਆ ਹੈ। ਕਲਯੁਗ ਦਾ ਸਮਾਂ ਆਵੇਗਾ ਤੇ ਲੋਕ ਜਾਂ ਮਨੁੱਖ ਜਿਹੜੇ ਹੋਣਗੇ ਉਹ ਬੜੇ ਹੀ ਜਿਹੜੇ ਹਨ ਕਲਯੁਗ ਦੇ ਵਿੱਚ ਮਾੜੀ ਮੱਤ ਵਾਲੇ ਹੋਣਗੇ।
ਪੋਥੀ ਪੜ੍ਹੈ ਬੁੱਧ ਫਿਰ ਜਾਏ, ਗਿਆਨਹੀਨ ਜਗ ਸਿੱਧ ਕਹਾਏ।
ਔਰ ਫਿਰ ਇਹ ਪੋਥੀ ਨੂੰ ਪੜ੍ਹ ਕੇ ਲੋਕ ਰੀਸਾਂ ਕਰਨਗੇ, ਇਸ ਕਰਕੇ ਉਹ ਰੀਸਾਂ ਕਰਨਗੇ, ਆਪਣੇ ਆਪ ਨੂੰ ਸਿੱਧ ਕਹਾਉਣਗੇ, ਜੋਗੀ ਕਹਾਉਣਗੇ, ਬਿਨਾਂ ਅਭਿਆਸ ਕੀਤਿਆਂ, ਬਿਨਾਂ ਸਿਮਰਨ ਭਜਨ ਬੰਦ ਕਰਿਆਂ। ਇਹ ਜਿਹੜੀਆਂ ਹੱਠ ਯੋਗ ਦੀਆਂ ਇਸ ਦੇ ਵਿੱਚ ਗੱਲਾਂ ਹਨ, ਇਹ ਸਾਡੇ ਸਿੱਖਾਂ ਦੇ ਲਾਇਕ ਨਹੀਂ, ਕਿਉਂਕਿ ਫਿਰ ਸਿੱਖਾਂ ਦੇ ਅੰਦਰ ਹੰਕਾਰ ਵੀ ਹੋ ਜਾਵੇਗਾ।
ਜਾਂ ਤੇ ਉਚਿਤ ਨ ਪੋਥੀ ਰਾਖਨ, ਰਸ ਕਰ ਪੈੜੇ ਕੋ ਕਹਿ ਭਾਖਨ।
ਇਹ ਪੋਥੀ ਅਸੀਂ ਸੰਗਤਾਂ ਵਿੱਚ ਇਹਦਾ ਪ੍ਰਚਾਰ ਨਹੀਂ ਕਰਨਾ, ਕਿਉਂਕਿ ਸਹਿਜੋਗ ਤਾਂ ਇਹੀ ਹੈ ਜਿਹੜਾ ਗੁਰਮਤਿ ਅਨੁਸਾਰ ਆਪਾਂ ਚੱਲਦੇ ਹਾਂ, ਜਿਹਨੂੰ ਅਸੀਂ ਮਰਯਾਦਾ ਕਹਿ ਸਕਦੇ ਹਾਂ, ਜਾਂ ਜੋ ਸ਼੍ਰੋਮਣੀ ਮਰਯਾਦਾ ਦੀ ਕਾਪੀ ਲਿਖੀ ਹੈ ਉਸ ਨੂੰ ਸਹਿਜੋਗ ਕਹਿੰਦੇ ਹਨ। ਤੇ ਹੱਠ ਯੋਗ ਹੈ ਘਰ-ਬਾਰ ਛੱਡ ਕੇ ਜੰਗਲਾਂ ਵਿੱਚ ਜਾ ਬਹਿਣਾ, ਧੂਣੀਆਂ ਤਾਪਣੀਆਂ, ਜਲ ਧਾਰੇ ਕਰਨੇ। ਇਸ ਕਰਕੇ ਗੁਰੂ ਪਾਤਸ਼ਾਹ ਸੋਚਿਆ ਕਿ ਇਹ ਪੋਥੀ ਆਪਾਂ ਗੁਪਤ ਹੀ ਕਰ ਦਈਏ, ਤੇ ਉਸ ਨੂੰ ਕਹਿਣ ਲੱਗੇ,
ਜੋ ਪ੍ਰਸੰਗ ਇਸ ਤੇ ਨਿਕਸਾਇਓ, ਸੋ ਵੀ ਚਹੀਐ ਇਹਾਂ ਮਿਲਾਇਓ।
ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ, ਭਲਿਆ ਮਾਨਸਾ, ਇਹਦੇ ਵਿੱਚੋਂ ਕੁਝ ਪੰਨੇ ਕੱਢ ਕੇ, ਕੁਝ ਅੰਗ ਕੱਢ ਕੇ, ਕੁਝ ਪੰਨੇ ਕੱਢ ਕੇ ਆਪਣੇ ਘਰ ਰੱਖਿਆ ਹੈ, ਉਹ ਲੈ ਕੇ ਆ, ਇਹਨਾਂ ਨੂੰ ਪੂਰੀ ਕਰ ਪੋਥੀ ਨੂੰ।
ਸੋ ਮੰਗਾਹੇ ਜਲ ਕਰਿਓ ਪ੍ਰਵਾਹੇ, ਅਚਰਜ ਦੇਖ ਭਏ ਸਭ ਤਾਹੇ।
ਕਹਿੰਦੇ ਸਤਿਗੁਰਾਂ ਨੇ ਉਹ ਪੰਨੇ ਵੀ ਮੰਗਾ ਕੇ ਪੋਥੀ ਨੂੰ ਜਲ ਪ੍ਰਵਾਹ ਕਰ ਦਿੱਤਾ ਹੈ।
ਦੇਖ ਸਾਧ ਬਿਸਮਤ ਹੋਏ ਭਾਰੀ, ਗੁਰਪਦ ਨਿਕਟ ਸੁ ਬਿਨੈ ਉਚਾਰੀ।
ਉਹ ਸਾਧ ਜਿਹੜਾ ਨਾਲ ਆਇਆ ਸੀ ਦਰਸ਼ਨ ਕਰਨ ਵਾਸਤੇ, ਉਹ ਕਹਿਣ ਲੱਗਿਆ, ਮਹਾਰਾਜ
ਮਹਾਰਾਜ ਮੁਝ ਸੁਨ ਅਰਦਾਸ, ਦੂਰੋਂ ਤੇ ਆਵਾ ਤਰ ਪਾਸ।
ਮੇਰੀ ਬੇਨਤੀ ਸੁਣੋ, ਮੈਂ ਬੜੀ ਲੰਮੀ ਦੂਰੀ ਤੈਅ ਕਰਕੇ ਇਸ ਪੋਥੀ ਦੇ ਦਰਸ਼ਨਾਂ ਲਈ ਆਇਆ ਸੀ।
ਪੜੋ ਲਿਖੋ ਪੋਥੀ ਗੁਰ ਜੋਈ, ਲਾਭ ਅਧਿਕ ਯਾਤੇ ਮੋਹਿ ਹੋਈ।
ਮੈਂ ਇਸ ਨੂੰ ਪੜ੍ਹਾਂਗਾ, ਆਪਣੇ ਕੋਲ ਲਿਖ ਕੇ ਇਹਦੀ ਕਾਪੀ ਕਰਕੇ ਲੈ ਆਵਾਂਗਾ, ਇਹ ਚੋਂ ਬੜਾ ਫਾਇਦਾ ਹੋਵੇਗਾ।
ਦੇਖ ਸਾਧ ਧੀਰਜ ਮਨ ਖੋਇਓ, ਸੀਸ ਚਰਨ ਤਰ ਨਰਮੀ ਹੋਇਓ।
ਉਹ ਸਤਿਗੁਰਾਂ ਚਰਨਾਂ ਵਿੱਚ ਸਿਰ ਧਰ ਕੇ ਮੱਥਾ ਟੇਕਦਾ ਬੜੀ ਨਿਮਰਤਾ ਸਹਿਤ, ਔਰ ਨਾਲ ਹੀ ਇਹਦੇ ਮਨ ਦਾ ਧੀਰਜ ਵੀ ਟੁੱਟ ਗਿਆ ਵੀ ਪੋਥੀ ਪਾਣੀ ਵਿੱਚ ਕਿਉਂ ਤਾਰ ਦਿੱਤੀ, ਸਾਨੂੰ ਦੇ ਦਿੰਦੇ, ਨਹੀਂ ਤੁਸੀਂ ਰੱਖਣੀ ਸੀ ਤਾਂ। ਇਸ ਕਰਕੇ ਸੋਚਣ ਲੱਗਿਆ।
ਸਾਧ ਦਸ਼ਾ ਦਿਖ ਗੁਰੂ ਕਿਰਪਾਲ, ਜੋ ਇੱਛਾ ਕੱਢ ਲਿਓ ਤਤਕਾਲ।
ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ, ਸਾਧ ਰਾਮ, ਜੇ ਤੇਰੀ ਇੱਛਾ ਹੈ ਇਸ ਪੋਥੀ ਨੂੰ ਪੜ੍ਹਨ ਦੀ ਤਾਂ ਕੱਢ ਲੈ ਪਾਣੀ ਵਿੱਚੋਂ।
ਸ਼ੀਘਰ ਪ੍ਰਵਿਸ ਜਲ ਕੱਢ ਕਰ ਲੀਨੀ, ਹੋਇ ਪ੍ਰਸੰਨ ਗੁਰ ਤਾ ਕੋ ਨੀਨੀ।
ਕਹਿੰਦੇ ਉਹ ਸਾਧ ਨੇ ਉਸੇ ਵੇਲੇ ਪੋਥੀ ਜਿਹੜੀ ਸੀ ਪਾਣੀ ਚੋਂ ਕੱਢ ਲਈ ਆ ਤੇ ਸਤਿਗੁਰ ਨੇ ਖੁਸ਼ ਹੋ ਕੇ ਉਹ ਸਾਧ ਨੂੰ ਦੇ ਦਿੱਤੀ ਹੈ।
ਕੇਤਿਕ ਸਮੇਂ ਸੇਵ ਪੁਨ ਕਰੀ, ਉਰ ਸਰਧਾ ਅਤ ਗੁਰ ਮਹਿ ਧਰੀ।
ਔਰ ਉਹ ਸਾਧ ਨੇ ਲੰਬਾ ਸਮਾਂ ਗੁਰੂ ਅਰਜਨ ਦੇਵ ਜੀ ਕੋਲ ਅੰਮ੍ਰਿਤਸਰ ਰਹਿਣਾ ਕੀਤਾ ਹੈ ਔਰ ਰਹਿ ਕਰਕੇ ਉੱਥੋਂ ਸਹਿਜ ਯੋਗ ਵੀ ਸਿੱਖਿਆ ਹੈ ਤੇ ਗੁਰੂ ਦੀ ਕਿਰਪਾ ਨੂੰ ਹਿਰਦੇ ਵਿੱਚ ਵਸਾਇਆ ਹੈ।
ਪੈੜਾ ਖਰੋ ਅਗਰ ਕਰ ਜੋਰ, ਖਿਮਾ ਕਰੀ ਸਤਿਗੁਰ ਬਹੋਰ।
ਪੈੜੇ ਨਾਲ ਪਾਤਸ਼ਾਹ ਗੁੱਸੇ ਹੋ ਗਏ ਸੀ ਕਿਉਂਕਿ ਉਸਨੇ ਵਿੱਚੋਂ ਕੁਝ ਪੰਨੇ ਕੱਢ ਕੇ ਘਰੇ ਰੱਖੇ ਆਂਦੇ, ਪੋਥੀ ਚੋਂ ਕੁਝ ਅੰਗ ਕੱਢ ਕੇ ਘਰੇ ਰੱਖੇ ਆਂਦੇ ਸਨ, ਤਾਂ ਇਸ ਕਰਕੇ ਇਹਨੂੰ ਸ਼ਾਇਦ ਹਜੇ ਮਾਫ ਨਹੀਂ ਸੀ ਕੀਤਾ। ਇਹ ਸਤਿਗੁਰਾਂ ਸਾਹਮਣੇ ਹੱਥ ਬੰਨ੍ਹੀ ਖੜਾ ਹੈ।
ਭੂਲ ਚੂਕ ਆਪਣੀ ਬਖਸ਼ਾਈ, ਰਹਾ ਹਕੀਕਤ ਸਗਲ ਸੁਨਾਈ।
ਫਿਰ ਇਸ ਨੇ ਆਪਣੀ ਮਾਫੀ ਮੰਗੀ ਆ ਭੁੱਲ ਚੁੱਕ ਦੀ ਕਿ ਮੈਥੋਂ ਗਲਤੀ ਹੋ ਗਈ, ਪਰ ਰਸਤੇ ਵਿੱਚ ਕੀ ਹੋਇਆ ਸੀ ਉਹ ਵੀ ਦੱਸਣਾ ਕੀਤਾ ਹੈ।
ਸੋ ਬਨੋ ਸਿੱਖ ਲਿਖੀ ਗ੍ਰੰਥ, ਜਾਣਤ ਤਾਕੋ ਸਗਲੇ ਪੰਥ।
ਮਹਾਰਾਜ ਜੀ, ਆਪ ਜੀ ਜਾਣਦੇ ਹੋ ਜਿਵੇਂ ਭਾਈ ਬੰਨੋ ਆਪ ਜੀ ਕੋਲੋਂ ਗ੍ਰੰਥ ਲੈ ਗਿਆ ਸੀਗਾ ਸੰਗਤਾਂ ਨੂੰ ਦਰਸ਼ਨ ਕਰਾਉਣ ਵਾਸਤੇ, ਔਰ ਆਉਂਦਿਆਂ ਜਾਂਦਿਆਂ ਉਸਨੇ ਗ੍ਰੰਥ ਸਾਹਿਬ ਦਾ ਦੁਬਾਰੇ ਉਤਾਰਾ ਕਰ ਲਿਆ ਸੀ।
ਸ੍ਰੀ ਗੁਰੂ ਹਰਗੋਬਿੰਦ ਕੇ ਨਿਕਟ ਰਹਿਓ ਚਿਰਕਾਲ, ਆਗਿਆਕਾਰੀ ਹੋਏ ਕਰ ਪੈੜਾ ਭਇਓ ਨਿਹਾਲ।
ਕਹਿਣ ਲੱਗਿਆ ਲੰਮਾ ਸਮਾਂ ਫਿਰ ਹਰਗੋਬਿੰਦ ਸਾਹਿਬ ਕੋਲੋਂ ਗ੍ਰੰਥ ਰਿਹਾ ਤੇ ਇਹ ਆਗਿਆਕਾਰੀ ਹੋ ਕੇ ਗੱਲ ਮੰਨ ਕੇ ਕਹਿੰਦਾ ਅੱਜ ਤੋਂ ਬਾਅਦ ਗਲਤੀ ਨਹੀਂ ਕਰਦਾ, ਮਹਾਰਾਜ ਮਾਫ ਕਰ ਦਿਓ। ਸਤਿਗੁਰ ਨੇ ਮਾਫ ਕੀਤਾ ਹੈ ਜੀ। ਦੋਹਰਾ।
ਅਗੇ ਸਤਿਗੁਰ ਕੀ ਕਥਾ ਕਹੋ ਜਥਾ ਮਤ ਹੋਏ, ਤਥਾ ਸੁਨੋ ਸਰੋਤਾ ਨਿਪੁਨ ਮਥਾ ਸਾਰ ਹੈ ਜੋਏ।
ਤਾਂ ਗੁਰੂ ਪਿਆਰਿਓ, ਭਾਈ ਸੰਤੋਖ ਸਿੰਘ ਜੀ ਕਵੀ ਕਹਿੰਦੇ, ਆਓ ਗੁਰਸਿੱਖੋ, ਇਹ ਸੀਗੀ ਸੰਗਲਾ ਦੀਪ ਵਾਲੀ ਪੋਥੀ ਦੀ ਕਹਾਣੀ ਜੋ ਆਪ ਜੀ ਨਾਲ ਸਾਂਝੀ ਕੀਤੀ ਹੈ। ਅਗਲੀ ਕਥਾ ਚੱਲਦੀ ਹੈ, ਸਾਖੀ ਚੱਲਦੀ ਹੈ ਭਾਈ ਗੁਰਦਾਸ ਤੇ ਬਾਬਾ ਬੁੱਢਾ ਜੀ। ਇਹਨਾਂ ਨੇ ਬਾਬਾ ਮੋਹਨ ਜੀ ਕੋਲੋਂ ਪੋਥੀਆਂ ਲੈਣ ਜਾਣਾ ਕਦੋਂ? ਜਦੋਂ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਹਾਲੇ ਕਰਨੀ ਸੀ। ਔਰ ਜਿਹੜੇ ਪਹਿਲੇ ਚਾਰਾਂ ਗੁਰੂਆਂ ਦੀ ਬਾਣੀ ਸੀ ਉਹ ਬਾਬੇ ਮੋਹਨ ਕੋਲੇ ਪਈ ਸੀ, ਉਹ ਲੈ ਕੇ ਆਉਂਦੇ ਹਨ।
ਸ੍ਰੀ ਗ੍ਰੰਥ ਸਾਹਿਬ ਸ਼ਬਦ ਕਰਹਿ ਬੀੜ ਕੋ ਏਕ।
ਗੱਲ ਇਹ ਹੋਈ ਸੀ ਕਿ ਕੁਝ ਲੋਕ ਨਾ ਆਪਦੇ ਮਨਮਤ ਦੇ ਸ਼ਬਦ ਲਿਖ ਕੇ ਥੱਲੇ ਨਾਨਕ ਪਦ ਪਾ ਦਿੰਦੇ ਸੀਗੇ। ਜਿਵੇਂ ਬਾਣੀ ਦਾ ਬਚਨ ਹੈ, ਮਿਹਰਬਾਨ ਪੁੱਤਰ ਪਿਰਥੀਏ ਦਾ, ਤਿਨ ਪੀ ਬਾਣੀ ਬਹੁਤ ਬਣਾਈ, ਭੋਗ ਸ੍ਰੀ ਨਾਨਕ ਪਾਈ। ਤੇ ਭਾਈ ਗੁਰਦਾਸ ਨੂੰ ਇਸ ਗੱਲ ਦਾ ਪਤਾ ਲੱਗਿਆ, ਉਹਨੇ ਪਾਤਸ਼ਾਹ ਨੂੰ ਗੱਲ ਦੱਸੀ। ਪਾਤਸ਼ਾਹ ਕਹਿੰਦੇ ਕੋਈ ਗੱਲ ਨਹੀਂ ਭਾਈ, ਜਿਹੜੀ ਗੁਰੂਆਂ ਦੀ ਬਾਣੀ ਆ ਉਹ ਆਪਾਂ ਇੱਕ ਜਲਦ ਵਿੱਚ ਇਕੱਠੀ ਕਰ ਦਿੰਦੇ ਹਾਂ।
ਗਿਰਾ ਪੰਚ ਪਾਤਸ਼ਾਹੀ ਕੀ ਪੂਰਨ ਆਦ ਵਿਵੇਕ।
ਪਹਿਲੇ ਪੰਜਾਂ ਗੁਰੂਆਂ ਦੀ ਗੱਲਬਾਤ ਜਿਹੜੀ ਹੈ ਉਹ ਸਾਰੇ ਪਾਤਸ਼ਾਹ ਦੇ ਆਨੰਦ ਦੇਣ ਵਾਲੀ ਹੈ, ਸਾਰੇ ਸੰਸਾਰ ਦੇ ਆਨੰਦ ਦੇਣ ਵਾਲੀ ਹੈ। ਇਸ ਕਰਕੇ ਸਾਨੂੰ ਉਹ ਪੋਥੀਆਂ ਜੋ ਪੰਜਵੇਂ ਪਾਤਸ਼ਾਹ ਜੀ ਤੱਕ ਦੀ ਬਾਣੀ ਹੈ, ਚੌਥੇ ਪਾਤਸ਼ਾਹ ਤੱਕ, ਉਹ ਸਾਰੀ ਭਾਈ ਮੋਹਨ ਕੋਲੇ ਹੈ।
ਇਮ ਸ੍ਰੀ ਅਰਜਨ ਸਤਿਗੁਰ ਤੈ ਸਮਾ ਬਤਾਇਓ।
ਕਿਉਂ ਭਾਈ ਗੁਰੂ ਅਰਜਨ ਦੇਵ ਜੀ ਸਮਾਂ ਬਤੀਤ ਕਰਨ ਲੱਗੇ ਜਦੋਂ ਪਤਾ ਲੱਗਿਆ।
ਉਪਮਾ ਰਤਨ ਗਿਆਨ ਸਿਰੋਪਣ ਧੀਰ ਬੜ ਬਚ ਮਧੁਰ ਸੁਹਾਇਓ।
ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਦੇ ਪਵਿੱਤਰ ਅਸੀਸ ਅੰਦਰ, ਉਹਨਾਂ ਦੀ ਮੱਤ ਅੰਦਰ ਉਹ ਸ਼੍ਰੋਮਣੀ ਗਿਆਨ ਜੋ ਧੀਰਜ ਦੇਣ ਵਾਲਾ ਹੈ, ਇਹਨਾਂ ਦੇ ਅੰਦਰੋਂ ਬਚਨਾਂ ਰਾਹੀਂ ਬਾਹਰ ਨਿਕਲਦਾ ਹੈ।
ਉਪਮਾ ਰਤਨਾ ਕਰ ਦੀਪਹਿ ਗੰਭੀਰ ਵਿਸਾਲਾ। ਸਿੱਖ ਸੇਵਕ ਜਲ ਜੰਤ ਗਨ ਆਕੁਲਤ ਉਚਾਲਾ।
ਇਸ ਤਰ੍ਹਾਂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਕਿ ਗੁਰੂ ਅਰਜਨ ਜੀ ਦੇ ਅੰਦਰ ਹਿਰਦੇ ਵਿੱਚ ਉਸ ਪਰਮੇਸ਼ਰ ਦੀ ਉਪਮਾ ਹੈ, ਪਰਮੇਸ਼ਰ ਦਾ ਗਿਆਨ ਹੀ ਸ਼੍ਰੋਮਣੀ ਹੈ, ਬੜੇ ਧੀਰਜਵਾਨ ਹਨ।
ਸਤ ਸੰਤੋਖ ਸੁਸ਼ੀਲਤਾ ਸੁਚ ਸੁੰਦਰਤਾਈ।
ਇਸ ਤਰ੍ਹਾਂ ਕਹਿੰਦੇ ਇਹ ਸਾਰੇ ਗੁਣਾਂ ਦੇ ਮਾਲਕ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਬਾ ਬੁੱਢਾ ਤੇ ਭਾਈ ਗੁਰਦਾਸ ਨੂੰ ਪੋਥੀਆਂ ਲੈਣ ਭੇਜਦੇ ਹਨ। ਇਹਨਾਂ ਪੋਥੀਆਂ ਦੀ ਗੱਲ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਰੋਕਦਿਆਂ ਅਨੇਕਾਂ ਅੱਖਰ ਬਾਅਦ ਘੱਟ ਹੋ ਜਾਂਦੇ। ਇੱਥੇ ਹੀ ਪਵਿੱਤਰ ਕਥਾ ਨੂੰ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਭੁੱਲਾਂ ਚੁੱਕਾਂ ਹੋ ਜਾਂਦੀਆਂ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਹੇ ਅਚੁਤ ਹੇ ਪਾਰ ਬ੍ਰਹਮ ਅਵਿਨਾਸੀ
ਅਗਨਾਸ।
ਹੇ ਪੂਰਨ ਹੇ ਸਰਬ ਮੈ
ਦੁਖ ਭੰਜਨ ਗੁਣ ਤਾਸ।
ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ
ਸਭ ਟੇਕ।
ਹੇ ਗੋਬਿੰਦ ਹੇ ਗੁਣ ਨਿਧਾਨ
ਜਾ ਕੈ ਸਦਾ ਵਿਵੇਕ।
ਹੇ ਅਪਰੰਪਰ ਹਰ ਹਰੇ
ਹੈ ਪੀ ਹੋਵਨਹਾਰ।
ਹੇ ਸੰਤ ਕੈ ਸਦਾ ਸੰਗ
ਨਿਦਾਰਾ ਆਧਾਰ।
ਹੇ ਠਾਕੁਰ ਹਉ ਦਾਸਰੋ
ਮੈਂ ਨਿਰਗੁਣ ਗੁਣ ਨਹੀਂ ਕੋਇ।
ਨਾਨਕ ਦੀਜੈ
ਨਾਮ ਦਾਨ ਰਾਖੋ ਹੀਐ ਪਰੋਇ।
ਆਏ ਪ੍ਰਭ ਸ਼ਰਨਾਗਤੀ
ਕਿਰਪਾ ਨਿਧ ਦਿਆਲ।
ਏਕ ਅੱਖਰ ਹਰ ਮਨ ਵਸਤ
ਨਾਨਕ ਹੋਤ ਨਿਹਾਲ।
ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਿਨਾਸਨ ਸੋਇ।
ਏਕ ਓੰਕਾਰਾ ਸਤਿਗੁਰੂ ਤੇ
ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ
ਹੈ। ਬਿਗਨ
ਬਿਨਾਸਨ ਸੋਇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਫਤਿਹ।